ਉਹ ਥਾਨਕਾ ਹੈ, ਉਹ ਬਹੁਤ ਜ਼ਿਆਦਾ ਸੁੰਦਰ ਹੈ, ਪਿਆਰੀ ਹੈ। ਪਤਾ ਕਿਉਂ ਪਿਆਰੀ ਹੈ? ਸਵੇਰ ਦਾ ਵਕਤ ਸੀ, ਅੰਮ੍ਰਿਤ ਵੇਲੇ ਦਾ। ਮੇਰੇ ਗੁਰੂ ਰਵਿਦਾਸ ਪਾਤਸ਼ਾਹ ਆਪਣੀ ਛੱਪਰੀ 'ਚ ਬੈਠੇ ਨੇ। ਛੱਪਰੀ ਦੇ ਸਾਹਮਣੇ ਇੱਕ ਬ੍ਰਾਹਮਣ ਜੀ ਹੱਥ ਵਿੱਚ ਪੂਜਾ ਦਾ ਥਾਲ ਲੈ ਕੇ ਆਪਣੇ ਠਾਕਰ ਦੀ ਪੂਜਾ ਕਰਨ ਜਾ ਰਹੇ ਨੇ ਮੰਦਰ ਵਿੱਚ, ਠਾਕਰ ਦਵਾਰੇ ਨੂੰ। ਉਹ ਮੇਰੇ ਗੁਰੂ ਰਵਿਦਾਸ ਪਾਤਸ਼ਾਹ ਨੇ ਉਸ ਨੌਜਵਾਨ ਬ੍ਰਾਹਮਣ ਨੂੰ ਆਵਾਜ਼ ਮਾਰੀ ਪਿੱਛਿਓਂ, ਬ੍ਰਾਹਮਣ ਜੀ, ਇਹ ਬ੍ਰਾਹਮਣ ਜੀ, ਕਿੱਧਰ ਜਾ ਰਹੇ ਹੋ? ਜਦੋਂ ਬ੍ਰਾਹਮਣ ਨੇ ਪਿੱਛੇ ਮੁੜ ਕੇ ਵੇਖਿਆ, ਉਹ ਕਹਿੰਦਾ ਵੀ ਸਤਿਆਨਾਸ਼ ਹੋ ਗਿਆ ਅੱਜ। ਚਮਿਆਰਾਂ ਦਾ ਪੁੱਤਰ, ਨੀਚ ਕੁੱਲ ਹੈ ਇਹਦੀ, ਜੋੜੇ ਗੰਢਣਾ ਇਹਦੀ ਬਰਾਦਰੀ ਦਾ ਕਰਮ ਹੈ, ਮਰੇ ਹੋਏ ਪਸ਼ੂ ਢੋਣਾ ਇਹਦੀ ਬਰਾਦਰੀ ਦਾ ਕਰਮ ਹੈ। ਮੈਂ ਉੱਚੀ ਕੁੱਲ ਦਾ ਬ੍ਰਾਹਮਣ ਵਾਂ, ਮੈਂ ਠਾਕਰ ਦੀ ਪੂਜਾ ਕਰਨ ਜਾ ਰਿਹਾ, ਵਹਿਮ ਨਾ ਕਰਿਆ ਕਰੋ, ਕੁਝ ਨਹੀਂ ਹੁੰਦਾ। ਜਿਹਦਾ ਜਿਹਦੇ ਚਿੱਤ ਵਿੱਚ ਵਾਹਿਗੁਰੂ ਵਾਹਿਗੁਰੂ ਹੈ ਨਾ, ਉਹਨੂੰ ਚਾਹੇ ਅੱਗਿਓਂ ਆਵਾਜ਼ ਮਾਰੇ ਕੋਈ ਪਿੱਛੋਂ ਮਾਰੇ, ਉਹਦੇ ਕਾਰਜ ਰਾਸ। ਬ੍ਰਾਹਮਣ ਨੂੰ ਬੜਾ ਗੁੱਸਾ ਆਇਆ ਕਿ ਇੱਕ ਪਿੱਛੋਂ ਆਵਾਜ਼ ਮਾਰੀ, ਇੱਕ ਮਾਰੀ ਵੀ ਚਮਿਆਰਾਂ ਦੇ ਪੁੱਤਰ ਨੇ। ਥੋੜਾ ਜਿਹਾ ਉਹਨੂੰ ਤਲਖੀ ਆਈ ਬ੍ਰਾਹਮਣ ਨੂੰ। ਮੇਰੇ ਗੁਰੂ ਪਾਤਸ਼ਾਹ ਦਇਆ ਦੇ ਪੁੰਜ ਕਹਿੰਦੇ ਐ ਰੱਬ ਜੀ, ਐ ਪੰਡਤ ਜੀ, ਐ ਭਗਵਾਨ ਜੀ, ਰੁਕੋ। ਹੁਣ ਕੋਈ ਕਿਸੇ ਨੂੰ ਰੱਬ ਕਹਿ ਦੇਵੇ, ਭਗਵਾਨ ਕਹਿ ਦੇਵੇ, ਹਉਮੈ ਦਾ ਕੁੱਤਾ ਵੱਢ ਜਾਂਦਾ ਹੈ। ਸਾਨੂੰ ਇਹ ਕਹਿ ਦੇਵੇ ਕੋਈ ਬਾਬਾ ਜੀ ਬਾਬਾ, ਪ੍ਰਧਾਨ ਜੀ ਬਾਬਾ, ਇਹ ਚੌਧਰ ਬੜੀ ਮਾੜੀ ਚੀਜ਼ ਹੈ। ਜਦੋਂ ਰੱਬ ਜੀ ਕਿਹਾ, ਉਹ ਖਲੋ ਗਿਆ ਚੌੜਾ ਹੋ ਕੇ, ਇੱਕ ਚੌੜੀ ਕਰਕੇ ਕਿ ਹੁਣ ਗੱਲ ਬਣੀ। ਹਾਂ ਦੱਸੋ ਜੀ, ਆਵਾਜ਼ ਕਿਉਂ ਮਾਰੀ ਏ? ਮੇਰੇ ਪਾਤਸ਼ਾਹ ਕਹਿੰਦੇ, ਬ੍ਰਾਹਮਣ ਦੇਵਤਾ, ਕਿੱਡੀ ਕਾਲ ਕਦਮੀ ਵਿੱਚ ਤੁਸੀਂ ਕਿੱਥੇ ਜਾ ਰਹੇ ਹੋ? ਉਹ ਬ੍ਰਾਹਮਣ ਕਹਿੰਦਾ, ਤੂੰ ਚਮਿਆਰਾਂ ਦਾ ਪੁੱਤਰ, ਤੈਨੂੰ ਮੇਰੇ ਵਿਧੀ ਵਿਧਾਨ ਬਾਰੇ ਕੀ ਪਤਾ, ਮੈਂ ਠਾਕਰ ਦੀ ਪੂਜਾ ਕਰਨ ਜਾ ਰਿਹਾ ਵਾਂ। ਦੇਖੋ, ਜਿਹੜੇ ਪੰਡਤ ਨਾਲ ਸਵਾਲ ਜਵਾਬ ਹੋਏ ਨਾ, ਇਹ ਸਾਰੇ ਮੇਰੇ ਗੁਰੂ ਨੇ ਸ਼ਬਦ ਅੰਦਰ ਦਰਜ ਕੀਤੇ ਹੋਏ ਨੇ। ਇਹ ਸਾਰੇ ਸਵਾਲ ਜਵਾਬ ਇਹਦੇ ਵਿੱਚ। ਮੈਂ ਤੁਹਾਡੇ ਨਾਲ ਇੱਕ ਇੱਕ ਕਰਕੇ ਸਵਾਲ ਜਵਾਬ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗਾ। ਪੰਡਤ ਜੀ ਕਹਿੰਦੇ ਨੇ, ਇਹ ਚਮਿਆਰਾਂ ਦੇ ਪੁੱਤਰ ਸੁਣ ਫਿਰ, ਮੈਂ ਠਾਕਰ ਦੀ ਪੂਜਾ ਕਰਨ ਜਾ ਰਿਹਾ ਵਾਂ। ਪਾਤਸ਼ਾਹ ਕਹਿੰਦੇ, ਪੂਜਾ? ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਇਹ ਸਵਾਲ ਹੈ, ਕਿੱਦਾਂ ਕਰੇਗਾ ਪੂਜਾ? ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ। ਪੰਡਤ ਜੀ, ਅਕਾਲ ਪੁਰਖ ਦੀ ਪੂਜਾ ਕਿਵੇਂ ਕਰਦੇ ਹੋ ਤੁਸੀਂ? ਪੰਡਤ ਬੜਾ ਚੌੜਾ ਹੋ ਕੇ ਮਾਣ ਨਾਲ ਦੱਸਣ ਲੱਗਿਆ, ਕਹਿੰਦਾ ਮੇਰੇ ਕੋਲ ਦੁੱਧ ਹੈ, ਮੇਰੇ ਕੋਲ ਗੰਗਾ ਜਲ ਹੈ, ਮੇਰੇ ਕੋਲ ਚੰਦਨ ਹੈ, ਮੇਰੇ ਕੋਲ ਪ੍ਰਸਾਦ ਹੈ, ਮੈਂ ਠਾਕਰ ਨੂੰ ਨਲਾਵਾਂਗਾ, ਇਸ਼ਨਾਨ ਕਰਾਵਾਂਗਾ, ਚੰਦਨ ਨਾਲ ਤਿਲਕ ਕਰਾਂਗਾ, ਭੋਗ ਲਵਾਵਾਂਗਾ ਦੁੱਧ ਦਾ, ਫੁੱਲ ਅਰਪਿਤ ਕਰਾਂਗਾ, ਮੇਰਾ ਠਾਕਰ ਖੁਸ਼ ਹੋ ਜਾਏਗਾ।
ਵੇਖੋ, ਇਹ ਪੰਡਤ ਦਾ ਸਵਾਲ ਮੇਰੇ ਗੁਰੂ ਨੇ ਦਰਜ ਕੀਤਾ। ਬਾਣੀ ਕਹਿੰਦੀ, ਦੂਧ ਤਾਂ ਬਛਰੇ ਥਨੋਂ ਬਟਾਰਿਓ। ਜਦੋਂ ਇਹ ਸ਼ਬਦ ਕਹੇ, ਉਸ ਪੰਡਤ ਦੇ ਹੋਸ਼ ਗੁੰਮ ਹੋ ਗਏ। ਗੁੰਮ ਸਾਡੇ ਵੀ ਹੋ ਜਾਣੇ। ਪੰਡਤ ਜੀ ਦੇ ਹੋਸ਼ ਗੁੰਮ ਹੋ ਗਏ। ਕਿਉਂ ਹੋਏ? ਕਿਉਂਕਿ ਪਾਤਸ਼ਾਹ ਨੇ ਗੱਲ ਬੜੇ ਪਤੇ ਦੀ ਕਹਿ ਦਿੱਤੀ, ਦੂਧ ਤਾਂ ਬਛਰੇ ਥਨੋਂ ਬਟਾਰਿਓ। ਮਾਫ ਕਰਨਾ, ਸਾਨੂੰ ਨਹੀਂ ਸਮਝ ਲੱਗਦਾ, ਪੰਡਤ ਨੂੰ ਸਮਝ ਲੱਗ ਗਿਆ ਸੀ। ਪਾਤਸ਼ਾਹ ਕਹਿੰਦੇ, ਐ ਪੰਡਤ ਜੀ, ਜਿਹੜਾ ਤੇਰਾ ਦੁੱਧ ਹੈ ਇਹ ਜੂਠਾ ਹੈ, ਤੇਰਾ ਜਲ ਜੂਠਾ ਹੈ, ਤੇਰਾ ਫੁੱਲ ਜੂਠਾ ਹੈ। ਜੂਠੇ ਪਦਾਰਥਾਂ ਦੇ ਨਾਲ ਆਪਣੇ ਠਾਕਰ ਦੀ ਪੂਜਾ ਕਰੇਗਾ ਕਿਵੇਂ? ਪੰਡਤ ਜੀ ਬੜਾ ਹੈਰਾਨ, ਕਹਿੰਦਾ, ਨਾਨਾ ਐ ਰਵਿਦਾਸ, ਮੇਰੇ ਪਦਾਰਥ ਜੂਠੇ ਨਹੀਂ ਹਨ। ਮੈਂ ਆਪਣੀ ਗਊ ਦੇ ਥਣਾਂ ਵਿੱਚੋਂ ਧਾਰ ਦੁੱਧ ਆਪ ਕੱਢ ਕੇ ਲਿਆਇਆ ਵਾਂ, ਦੁੱਧ ਸੁੱਚਾ ਹੈ। ਫੁੱਲ ਮੈਂ ਬਗੀਚੀ ਵਿੱਚੋਂ ਆਪ ਤੋੜਿਆ, ਫੁੱਲ ਸੁੱਚਾ ਹੈ। ਗੰਗਾ ਦਾ ਜਲ ਸੁੱਚਾ ਹੈ। ਔਰ ਪਾਲਾ ਕਿਹਦੇ ਨਾਲ ਪਿਆ? ਰੱਬ ਨਾਲ, ਮੇਰੇ ਗੁਰੂ ਰਵਿਦਾਸ ਨਾਲ। ਪਾਤਸ਼ਾਹ ਕਹਿੰਦੇ, ਪੰਡਤ ਜੀ ਸੁਣੋ, ਤੁਹਾਡੇ ਇਹ ਸਾਰੇ ਪਦਾਰਥ ਝੂਠੇ ਨੇ, ਠਾਕਰ ਨੂੰ ਚੜ੍ਹਾਉਣ ਦੇ, ਰੱਬ ਨੂੰ ਚੜ੍ਹਾਉਣ ਦੇ ਯੋਗ ਨਹੀਂ। ਪਿਆਰ ਵਾਲਿਓ, ਵਹਿਮ ਨਾ ਕਰਨਾ, ਠਾਕਰ ਤੋਂ ਭਾਵ ਰੱਬ ਹੁੰਦਾ ਏ। ਤੂੰ ਠਾਕਰ, ਬੋਲੋ ਪਿਆਰੇ, ਤੂੰ ਠਾਕਰ, ਅਰਦਾਸ ਕਰਦੇ ਨਾ ਠਾਕਰ ਨੂੰ, ਰਵਿਦਾਸ ਠਾਕਰ, ਬਸ ਰਵਿਦਾਸ ਠਾਕਰ ਬਣਾਈ। ਠਾਕਰ ਤੋਂ ਮੀਨਸ ਹੁੰਦਾ ਹੈ, ਭਾਵ ਹੁੰਦਾ ਹੈ ਰੱਬ, ਕਰਤਾਰ। ਪਾਤਸ਼ਾਹ ਕਹਿੰਦੇ ਨੇ, ਠਾਕਰ ਦੀ ਪੂਜਾ ਇਹ ਝੂਠੇ ਪਦਾਰਥਾਂ ਨਾਲ ਕਿਵੇਂ ਕਰੇਗਾ? ਪੰਡਤ ਜੀ ਕਹਿੰਦਾ ਸੁੱਚੇ ਹੈ, ਪਰ ਮੇਰੇ ਗੁਰੂ ਕਹਿੰਦਾ ਝੂਠੇ ਹੈ। ਦੇਖੋ ਝੂਠੇ ਕਿੱਦਾਂ ਹੁਣ। ਮੇਰੇ ਪਾਤਸ਼ਾਹ ਕਹਿੰਦੇ, ਦੂਧ ਤਾਂ ਬਛਰੇ ਥਨੋਂ ਬਟਾਰਿਓ। ਇਹ ਪੰਡਤ ਜੀ, ਜਦੋਂ ਤੁਸੀਂ ਧਾਰ ਦੁੱਧ ਚੋਇਆ ਸੀ, ਉਸ ਤੋਂ ਪਹਿਲਾਂ ਦੁੱਧ ਬਛੜੇ ਨੇ ਚੁੰਘਿਆ ਸੀ? ਪੰਡਤ ਜੀ ਕਹਿੰਦਾ ਚੁੰਘਿਆ ਸੀ। ਇਹ ਪੰਡਤ ਜੀ, ਦੁੱਧ ਫਿਰ ਜੂਠਾ ਨਾ ਹੋਇਆ? ਪੰਡਤ ਸੁੰਨ ਹੋ ਗਿਆ। ਉਹ ਪੰਡਤ ਵੀ ਸੱਚੀ ਮੁੱਚੀ ਦਾ ਪੰਡਤ ਰਿਹਾ ਹੋਏਗਾ। ਉਹ ਪੰਡਤ ਨੂੰ ਵੀ ਨਮਨ ਹੈ, ਪੰਡਤ ਨੂੰ ਵੀ ਪ੍ਰਣਾਮ ਹੈ। ਕਿਉਂ? ਇਸ ਸ਼ਬਦ 'ਚ ਹੀ ਉਹ ਪੰਡਤ ਨੇ ਮੇਰੇ ਗੁਰੂ ਨੂੰ ਗੁਰੂ ਧਾਰਨ ਕਰ ਲਿਆ ਸੀ। ਉਹ ਪੰਡਤ ਉਹ ਪੰਡਤ ਨੂੰ ਵੀ ਨਮਨ ਹੈ, ਕਿਉਂਕਿ ਉਸ ਪੰਡਤ ਨੇ ਪੂਜਾ ਦਾ ਥਾਲ ਮੇਰੇ ਗੁਰੂ ਸਾਹਮਣੇ ਰੱਖ ਕੇ ਉੱਥੇ ਹੀ ਮੇਰੇ ਗੁਰੂ ਨੂੰ ਗੁਰੂ ਧਾਰਨ ਕਰ ਲਿਆ ਸੀ। ਸ਼ਬਦ 'ਚ ਹੀ ਆ ਜਾਣਾ, ਇਹਦੇ ਵਿੱਚ ਹੀ ਆ ਜਾਣਾ।
ਆਕੜ ਉਹਦੀ ਭੱਜ ਗਈ ਸਾਰੀ, ਉਹਦਾ ਹਨੇਰਾ ਦੂਰ ਹੋ ਗਿਆ, ਸਮਝ ਆ ਗਈ ਗੱਲ। ਪਾਤਸ਼ਾਹ ਕਹਿੰਦੇ ਪੰਡਤ ਜੀ ਦੂਧ ਤਾਂ ਬਛੜੇ ਥਨੋਂ ਬਟਾਰਿਓ, ਫੂਲ ਭਵਰ ਤੇਰਾ ਦੁੱਧ ਬਛੜੇ ਨੇ ਜੂਠਾ ਕੀਤਾ ਹੋਇਆ ਏ, ਤੇ ਜਿਹੜਾ ਫੁੱਲ ਹੈ ਨਾ ਪਹਿਲੇ ਬਾਸ ਲਈ ਹੈ ਭਵਰੇ। ਕਹਿੰਦਾ ਪੰਡਤ ਜੀ ਜਦੋਂ ਫੁੱਲ ਤੋੜਿਆ ਇਹਦੇ ਵਿੱਚੋਂ ਸ਼ਹਿਦ ਪਰਾਗਣ ਭਵਰਾ ਚੂਸ ਕੇ ਲੈ ਗਿਆ, ਇਹਨੂੰ ਜੂਠਾ ਕਰ ਗਿਆ। ਪੰਡਤ ਜੀ ਸਮਝ ਗਏ ਵੀ ਮੇਰਾ ਦੁੱਧ ਵੀ ਜੂਠਾ, ਮੇਰਾ ਫੁੱਲ ਵੀ ਜੂਠਾ। ਜਲ ਮੀਨ ਵਿਗਾਰਿਓ। ਪੰਡਤ ਜੀ ਜਿਸ ਗੰਗਾ ਨਦੀ ਦੇ ਜਲ ਨੂੰ ਤੁਸੀਂ ਪਵਿੱਤਰ ਕਹਿੰਦੇ ਹੋ ਨਾ, ਉਹ ਵੀ ਜੂਠਾ। ਦੇਖੋ ਕਿੱਡਾ ਵੱਡਾ ਦਲੀਲ ਹੈ। ਵਾਹ, ਐ ਗੁਰੂ ਰਵਿਦਾਸ ਪਾਤਸ਼ਾਹ, ਤੇਰੀ ਬਹੁਤ ਵੱਡੀ ਵਡਿਆਈ ਹੈ, ਤੇਰੇ ਮੈਂ ਕਿਹੜੇ ਕਿਹੜੇ ਗੁਣ ਗਾਵਾਂ। ਦੇਖੋ ਕੋਈ ਕੋ ਡਾਂਗ ਸੋਟਾ ਲੈ ਕੇ ਮਗਰ ਨਹੀਂ ਪਏ ਪੰਡਤ ਦੇ, ਅਸੀਂ ਨਿੰਦਿਆ ਹੀ ਕਰੀ ਜਾਂਦੇ ਹਾਂ। ਨਾ ਨਾ, ਨਿੰਦਿਆ ਦਾ ਕੋਈ ਕੰਮ ਨਹੀਂ ਗੁਰੂ ਘਰ 'ਚ। ਆਪਣੇ ਗੁਰੂ ਦੇ ਗੁਣ ਦੱਸੋ, ਗੁਣ, ਤਾਂ ਕਿ ਦੂਜੇ ਲੋਕ ਕਹਿਣ ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ। ਕਿਉਂ ਨਹੀਂ ਦੂਜਾ ਸਮਾਜ ਕਹਿੰਦਾ? ਕਿਉਂ ਭਗਤ ਭਗਤ ਕਹੀ ਜਾਂਦੇ ਨੇ? ਸਾਡਾ ਵੀ ਕਸੂਰ ਹੈ ਇਹਦੇ 'ਚ। ਅਸੀਂ ਗੁਰੂ ਨੂੰ ਹਲੀ ਆਪ ਵੀ ਗੁਰੂ ਸਵੀਕਾਰ ਕਰਨ ਤੋਂ ਕੱਚੇ ਹਾਂ। ਜਦੋਂ ਤੁਹਾਡੇ ਘਰ ਵਿੱਚੋਂ ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ ਦਾ ਆਵਾਜ਼ਾ ਰੋਜ਼ ਆਇਆ, ਲਗਾਤਾਰ ਆਇਆ, ਤੁਸੀਂ ਗੁਰੂ ਦੇ ਸਿੱਖ ਬਣ ਜਾਣਾ ਏ ਤੇ ਤੁਸੀਂ ਗੁਰੂ ਦੀ ਮੂਰਤ ਬਣ ਜਾਣਾ ਏ। ਖਾਲਸਾ ਮੇਰੋ ਰੂਪ ਹੈ ਖਾਸ, ਤੁਸੀਂ ਗੁਰੂ ਦਾ ਰੂਪ ਹੋ ਜਾਣਾ ਹੈ। ਪੰਡਤ ਜੀ, ਪੰਡਤ ਕਹਿੰਦਾ ਮੇਰਾ ਜਿਹੜਾ ਗੰਗਾ ਜਲ ਹੈ ਉਹ ਕਿਵੇਂ ਦੱਸੋ ਮਾੜਾ? ਮੇਰੇ ਪਾਤਸ਼ਾਹ ਕਹਿੰਦੇ ਜਲ ਮੀਨ ਬਗਾਰਿਓ। ਪੰਡਤ ਜੀ ਤੁਸੀਂ ਮੰਨਦੇ ਹੋ ਸੂਤਕ ਪਾਤਕ ਨੂੰ? ਆ ਤੁਹਾਡੇ ਵਿੱਚ ਵੀ ਬਹੁਤੇ ਮੰਨਦੇ ਹੋਣੇ ਸੂਤਕ ਪਾਤਕ ਨੂੰ, ਆ ਤੁਹਾਡੇ ਵਿੱਚੋਂ ਵੀ ਮੰਨਦੇ ਹੋਣੇ ਨੇ ਸੂਤਕ ਪਾਤਕ ਨੂੰ। ਔਖੇ ਨਾ ਹੋਣਾ, ਵਹਿਮ ਨਾ ਕਰਿਆ ਕਰੋ। ਆ ਸ਼ਰਾਧ ਚੱਲਦੇ ਨੇ, ਸ਼ਰਾਧ। ਪਿਆਰ ਵਾਲਿਓ, ਸ਼ਰਾਧ ਤੋਂ ਭਾਵ ਹੈ ਸ਼ਰਧਾ। ਜਿੰਦੇ ਬਾਪ ਨੂੰ ਰੋਟੀ ਨਾ ਦਿੱਤੀ, ਜਿੰਦੀ ਸੱਸ ਨੂੰ ਰੋਟੀ ਨਾ ਦਿੱਤੀ ਤੇ ਮਰਿਆ ਫਿਰ ਸ਼ਰਾਧ ਕਿੱਥੇ ਰੱਬ ਦੀ ਦਰਗਾਹ 'ਚ ਪ੍ਰਵਾਨ ਨਹੀਂ ਹੋਣਾ, ਨਹੀਂ ਹੋਏਗਾ। ਸ਼ਰਾਧ ਹੈ ਸ਼ਰਧਾ। ਜਿੰਦੇ ਜੀ ਦੀ ਪੂਜਾ ਕਰੋ, ਜਿੰਦੇ ਜੀ ਦੀ ਸੇਵਾ ਕਰੋ। ਸੂਤਕ ਪਾਤਕ ਹੁੰਦਾ ਹੈ ਪਾਣੀ ਵਿੱਚ ਪੰਡਤ ਜੀ, ਮੱਛੀ ਜੰਮਦੀ ਏ ਤੇ ਸੂਤਕ ਹੁੰਦਾ ਏ, ਮੱਛੀ ਮਰ ਜਾਂਦੀ ਤੇ ਪਾਤਕ ਹੁੰਦਾ ਏ। ਸੂਤਕ ਹੁੰਦਾ ਏ ਸੰਜੋਗ, ਪਾਤਕ ਹੁੰਦਾ ਏ ਵਿਜੋਗ।
ਸੂਤਕ ਹੁੰਦਾ ਏ ਧਰਤੀ ਤੇ ਜਨਮ ਲੈਣਾ, ਪਾਤਕ ਹੁੰਦਾ ਏ ਗਰੂਬ ਹੋ ਜਾਣਾ, ਚਲੇ ਜਾਣਾ, ਮਰ ਜਾਣਾ, ਫਨਾ ਹੋ ਜਾਣਾ। ਦੋ ਚੀਜ਼ਾਂ ਨੇ, ਸੂਤਕ ਤੇ ਪਾਤਕ। ਪੰਡਤ ਜੀ, ਜਿਸ ਜਲ ਅੰਦਰ ਸੂਤਕ ਪਾਤਕ ਲਗਾਤਾਰ ਚੱਲ ਰਿਹਾ ਏ, ਮੱਛੀ ਜੰਮ ਰਹੀ ਏ, ਜੀ ਰਹੀ ਏ, ਉਹ ਸੂਤਕ ਪਾਤਕ ਵਾਲਾ ਪਾਣੀ ਠਾਕਰ ਨੂੰ ਕਿਵੇਂ ਚੜਾਓਗੇ? ਪੰਡਤ ਜੀ ਦੇ ਹੋਸ਼ ਗੁੰਮ, ਜਿੰਨੀਆਂ ਵਸਤਾਂ ਫੜੀਆਂ ਨੇ ਸਾਰੀਆਂ ਹੀ ਜੂਠੀਆਂ ਨੇ। ਮਾਈ ਗੋਬਿੰਦ ਪੂਜਾ ਕਹਾਂ ਲੈ ਚੜਾਵੋ? ਕਿੱਦਾਂ ਪੂਜਾ ਕਰੀਏ, ਕਿਹੜੀ ਕਿਹੜੀ ਸ਼ੈ ਨਾਲ ਕਰੀਏ ਪੂਜਾ? ਪਾਤਸ਼ਾਹ ਕਹਿੰਦੇ ਸੁਣੋ ਹਲੀ ਹੋਰ, ਪੰਡਤ ਜੀ ਹਲੀ ਹੋਰ ਰੁਕੋ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਸਾਊਂਡ ਥੋੜੀ ਸੈੱਟ ਕਰੇ ਭਾਈ। ਚੌਧਰੀ ਸਾਹਿਬ ਜਿੱਥੇ ਵੀ ਆਵਾਜ਼ ਨੂੰ ਸੁਣਦੇ ਹੋਣ ਤੇ ਭਾਈ ਸਪੀਕਰ ਥੋੜਾ ਠੀਕ ਕਰ ਦੇਵੇ। ਅਵਰ ਨ ਫੂਲ ਅਨੂਪ ਨ ਪਾਵੋ ਰਹਾਉ ਦੀ ਪੰਕਤੀ ਹੈ। ਮੈਲਾ ਅਗਰ ਵੇਰੇ ਹੈ ਭੋਇੰਗਾ। ਪੰਡਤ ਜੀ ਤੇਰੇ ਫੁੱਲ ਇਹ ਜੂਠੇ ਨੇ, ਦੂਸ਼ਿਤ ਨੇ। ਜਿਹੜਾ ਚੰਦਨ ਹੈ ਨਾ ਪਿਆਰਿਓ, ਚੰਦਨ, ਸਨਾਤਨ ਵੀਰ ਇੱਕ ਸ਼ਬਦ ਆਂਦਾ ਨਾਮ ਤੇ ਰੋਰਸਾ। ਕਿਹੜੇ ਕਿਹੜੇ ਗੁਰੂ ਕੇ ਪਿਆਰੇ ਨੂੰ ਆਰਤੀ ਆਂਦੀ ਹੈ? ਹੱਥ ਖੜਾ ਕਰੋ। ਨਾਮ ਤੇ ਆਰਤੀ ਕਿੰਨਿਆਂ ਨੂੰ ਆਂਦੀ ਹੈ? ਬਸ ਬਿਰਲੇ ਬਿਰਲੇ ਹੱਥ ਖੜੇ ਨੇ। ਕਿੱਦਾਂ ਭਲਾ ਹੋ ਜਾਏਗਾ ਸਾਡਾ? ਕੋਈ ਹੈ ਚੱਜ ਦੱਸੋ। ਸਾਨੂੰ ਗੁਰੂ ਪਾਤਸ਼ਾਹ ਜੀ ਦੀ ਆਰਤੀ ਨਾਲ ਮੋਹ ਨਹੀਂ, ਸਮਝ ਲਓ ਸਾਨੂੰ ਗੁਰੂ ਨਾਲ ਪਿਆਰ ਨਹੀਂ। ਉਹ 'ਚ ਇੱਕ ਸ਼ਬਦ ਆਂਦਾ ਏ ਉਰਸਾ। ਉਰਸਾ ਇੱਕ ਪੱਥਰ ਦਾ ਟੁਕੜਾ ਹੁੰਦਾ ਏ ਜਿਹਦੇ ਤੇ ਬ੍ਰਾਹਮਣ ਇੱਕ ਖਾਸ ਤਰ੍ਹਾਂ ਦਾ ਚੰਦਨ ਰਗੜ ਕੇ ਨਾ ਉਹ ਠਾਕਰ ਦੇ ਮੂਰਤੀ ਦੇ ਮੱਥੇ ਤੇ ਵੀ ਤਿਲਕ ਕਰਦਾ ਤੇ ਆਪਣੇ ਵੀ ਕਰਦਾ ਏ। ਚੰਦਨ ਛੇ ਪ੍ਰਕਾਰ ਦੇ ਹੁੰਦੇ ਨੇ। ਹੱਥ ਖੜਾ ਕਰੋ, ਕਿਸੇ ਨੇ ਚੰਦਨ ਦਾ ਰੁੱਖ ਦੇਖਿਆ ਏ? ਕੋਈ ਹੱਥ ਨਹੀਂ ਖੜਾ, ਦਾਸ ਨੇ ਵੇਖਿਆ ਏ। ਚੰਦਨ ਘਾਟ ਮਹਾਰਾਸ਼ਟਰ ਵਿੱਚ ਜੰਗਲ 'ਚ ਗੁਰਦੁਆਰਾ ਹੈ ਗੁਰੂ ਨਾਨਕ ਦੇਵ ਪਾਤਸ਼ਾਹ ਦਾ, ਜਿੱਥੇ ਸਿੱਧਾਂ ਨੂੰ ਤਾਰਨਾ ਕੀਤਾ ਮਛੰਦਰ ਨਾਥ ਇੱਥੇ ਮੇਲ ਹੋਏ ਨੇ। ਅੱਜ ਵੀ ਉੱਥੇ ਬਹੁਤ ਚੰਦਨ ਖੜੇ ਨੇ ਵੱਡੇ ਵੱਡੇ। ਖੈਰ ਮੇਰਾ ਵਿਸ਼ਾ ਨਹੀਂ ਹੈ। ਉਹ ਚੰਦਨ ਰਗੜ ਕੇ ਪੰਡਤ ਤਿਲਕ ਕਰਦਾ ਹੈ। ਮੇਰੇ ਪਾਤਸ਼ਾਹ ਕਹਿੰਦੇ ਨੇ, ਐ ਪੰਡਤ ਜੀ ਮੈਲੇ ਅਗਰ ਵੇਰੇ ਹੈ ਪੰਗਾ। ਜਿਹੜਾ ਹਿਮਾਲਿਆ ਦੀ ਗੋਦ ਤੋਂ ਤੂੰ ਚੰਦਨ ਲੈ ਕੇ ਆਇਆ ਨਾ, ਇਸ ਚੰਦਨ ਜਿੱਥੇ ਚੰਦਨ ਹੁੰਦਾ ਹੈ ਨਾ ਉੱਥੇ ਸੱਪ ਬੜੇ ਰਹਿੰਦੇ ਨੇ, ਜ਼ਹਿਰੀਲੇ ਸੱਪ। ਉਹ ਲਪੇਟੇ ਪਾ ਪਾ ਕੇ ਉਹਦੀ ਠੰਡਕ, ਚੰਦਨ ਠੰਡਾ ਹੁੰਦਾ ਹੈ, ਉਹਦੀ ਠੰਡਕ ਮਾਣਦੇ ਨੇ। ਤੇਰਾ ਜਿਹੜਾ ਚੰਦਨ ਹੈ ਸੱਪਾਂ ਨੇ ਦੂਸ਼ਿਤ ਕਰ ਦਿੱਤਾ ਹੋਇਆ ਹੈ, ਇਹ ਵੀ ਕਾਬਲ ਨਹੀਂ। ਅੰਮ੍ਰਿਤ ਵਿਖ ਬਸੈ ਇੱਕ ਸੰਗਾ। ਕਹਿੰਦੇ ਇੱਕ ਅੰਮ੍ਰਿਤ ਇੱਕ ਵਿਸ਼, ਦੋਨੇ ਇੱਕ ਜਗ੍ਹਾ ਵਸਦੇ ਸੀ।
ਵੈਸੇ ਅੰਮ੍ਰਿਤ ਔਰ ਵਿੱਚ ਸਾਡੇ ਅੰਦਰ ਵੀ ਵਸਦੇ ਨੇ, ਔਖੇ ਨਾ ਹੋਇਓ, ਝਿੜਾ ਵੀ ਨਾ ਕਰਿਓ। ਬੈਠੇ ਨਾ ਸਾਰੇ ਇੱਥੇ, ਮੈਂ ਵੀ ਤੁਹਾਡੇ ਵਿੱਚ ਹੀ ਹਾਂ, ਮੈਂ ਬਾਹਰਾਂ ਨਹੀਂ ਹਾਂ। ਹੁਣ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਆ, ਘਰ ਜਾ ਕੇ ਕਹਿੰਦੇ ਵੀ ਗੁਆਂਢੀ ਦਾ ਜੇ ਨੁਕਸਾਨ ਇਦਾਂ ਹੋ ਜਾਏ ਨਾ ਤਾਂ ਚੰਗਾ। ਆਪਣੀ ਚੜ੍ਹਦੀ ਕਲਾ, ਦੂਜੇ ਦੀ ਕਿਤੇ ਹੋ ਜਾਏ ਨਾ ਕੁਝ, ਕੋਈ ਗੱਡੀ ਲੈ ਲੈ, ਕੋਈ ਘਰ ਪਾ ਲੈ, ਉਹ ਤਾਂ ਠੱਗ ਹੈ। ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਮੁਖ ਤੋਂ ਬੋਲ ਦਿੰਦੇ ਆ। ਨਾ ਨਾ ਪਿਆਰਿਓ, ਸਰਬੱਤ ਦਾ ਭਲਾ ਮੰਗੀਏ। ਵਿੱਚੇ ਵਾਹਿਗੁਰੂ ਵਾਹਿਗੁਰੂ ਵੀ ਕਰੀ ਜਾਣਾ, ਅੰਦਰ ਜ਼ਹਿਰ ਵੀ ਭਰ ਕੇ ਰੱਖਣਾ। ਤੇ ਸਾਡੇ ਲਈ ਵੀ ਗੱਲ ਹੈ, ਅੰਮ੍ਰਿਤ ਵਿਖ ਬਸੇ ਇੱਕ ਸੰਗਾ, ਇੱਥੇ ਅੰਦਰ ਹੀ ਗਲੀ ਗਲੀ ਚੋਂ ਆਈ ਆਵਾਜ਼ ਜੈ ਰਵਿਦਾਸ ਇੱਥੋਂ ਵੀ ਹੋਈ ਜਾਂਦੀ ਏ, ਤੇ ਈਰਖਾ ਵੀ ਇੱਥੇ ਪੈਦਾ ਹੋਈ ਜਾਂਦੀ ਏ, ਜ਼ਹਿਰ ਵੀ ਇੱਥੇ ਨਿਕਲ ਜਾਂਦਾ ਏ। ਸਾਡੇ ਅੰਦਰ ਵੀ ਇਹ ਚੱਲ ਰਿਹਾ ਹੈ ਖੇਡ। ਹੁਣ ਦੇਖੋ ਪੰਡਤ ਸਵਾਲ ਕਰਦਾ ਏ। ਪੰਡਤ ਜੀ ਸਮਝ ਗਏ ਵੀ ਮੇਰੀਆਂ ਗੱਲਾਂ ਹੁਣ ਸਾਰੀਆਂ ਝੂਠੀਆਂ ਪੈ ਗਈਆਂ। ਉਹਨੇ ਸੋਚਿਆ ਵੀ ਚਮਾਰਾਂ ਦਾ ਪੁੱਤਰ ਏ, ਇਹਨੂੰ ਵਿਧੀ ਵਿਧਾਨ ਦਾ ਕੀ ਪਤਾ। ਉਹਨੇ ਸਵਾਲ ਕੀਤਾ ਅੱਗੇ ਹੁਣ ਇੱਕ, ਉਹ ਵੀ ਦਰਜ ਕੀਤਾ ਮੇਰੇ ਗੁਰੂ ਨੇ। ਅਗਲੇ ਸ਼ਬਦ ਮੇਰੇ ਗੁਰੂ ਦੇ ਨਹੀਂ, ਪੰਡਤ ਦੇ ਨੇ। ਇਹ ਸ਼ਬਦ ਅੰਦਰ ਅਗਲਾ ਸ਼ਬਦ ਪੰਡਤ ਦਾ ਸਵਾਲ ਹੈ, ਜਿਹੜਾ ਮੇਰੇ ਗੁਰੂ ਨੇ ਆਪਣੇ ਮੁਖਾਰਬਿੰਦ ਤੋਂ ਆਪਣੇ ਢੰਗ ਨਾਲ ਲਿਖਿਆ। ਫਿਰ ਉਹ ਪੰਡਤ ਜੀ ਕਹਿੰਦੇ, ਧੂਪ ਦੀਪ ਨੈਵੇਦਿ ਵਾਸਾ, ਕੈਸੇ ਪੂਜ ਕਰੇ ਤੇਰੀ ਦਾਸਾ। ਲੈ ਹੁਣ ਤੂੰ ਦੱਸ ਫਿਰ, ਤੁਸੀਂ ਕਹਿੰਦੇ ਹੋ ਧੂਪ ਵੀ ਤੇਰਾ ਬੇਹਾ, ਪ੍ਰਸ਼ਾਦ ਵੀ ਤੇਰਾ ਵਾਸਾ ਜੂਠਾ, ਹੁਣ ਦੱਸ ਪੂਜਾ ਕਰੀਏ ਤਾਂ ਕਰੀਏ ਕਿੱਦਾਂ, ਤੂੰ ਦੱਸ। ਦੇਖੋ ਕਿੱਡਾ ਸੁੰਦਰ ਸ਼ਬਦ ਹੈ, ਸਵਾਲ ਜਵਾਬ ਨਾਲ ਹੀ ਆਈ ਜਾਂਦੇ ਨੇ। ਪੰਡਤ ਜੀ ਸਨਮੁਖ ਖੜੇ, ਦੇਖੋ ਮਨ ਅੰਦਰ ਕਲਪਨਾ ਕਰੋ, ਇੱਧਰ ਮੇਰੇ ਗੁਰੂ ਰਵਿਦਾਸ ਪਾਤਸ਼ਾਹ ਖੜੇ ਹੋਣ, ਸਨਮੁਖ ਪੰਡਤ ਥਾਲ ਸਜਾਈ ਖੜਾ ਹੋਵੇ ਰੱਬ ਦੀ ਪੂਜਾ ਕਰਨ ਲਈ। ਉਹਨੂੰ ਭੋਲੇ ਨੂੰ ਇਹ ਨਹੀਂ ਪਤਾ ਜਿਹੜੇ ਠਾਕਰ ਨੂੰ ਮੰਦਰਾਂ 'ਚ ਲੱਭਦਾ ਪਿਆ ਏ, ਓਏ ਭੋਲਿਆ ਤੇਰੇ ਸਾਹਮਣੇ ਤਾਂ ਬਿਰਾਜਮਾਨ ਹੈ ਉਹ ਮੇਰਾ ਗੁਰੂ। ਆਖੋ ਧੰਨ ਧੰਨ ਗੁਰੂ, ਆਵਾਜ਼ ਨਹੀਂ ਆਈ। ਸਨਮੁਖ ਖੜੇ ਨੇ, ਆਖੋ ਧੰਨ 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 ਸਤਿਗੁਰੂ ਰਵਿਦਾਸ ਪਾਤਸ਼ਾਹ, ਸਾਹਮਣੇ ਖੜਾ ਤੇਰੇ ਰੱਬ। ਤੇ ਗੁਰੂ ਕੇ ਪਿਆਰਿਓ, ਧੂਪ ਦੀਪ ਨੈਵੇਦਿ ਵਾਸਾ, ਕੈਸੇ ਪੂਜ ਕਰੇ ਤੇਰੀ ਦਾਸਾ। ਪੰਡਤ ਜੀ ਨੇ ਸਵਾਲ ਕੀਤਾ ਵੀ ਕਿੱਦਾਂ ਪੂਜਾ ਕਰੀਏ ਜੀ? ਲਓ ਫਿਰ ਮੇਰੇ ਗੁਰੂ ਦਾ ਸਵਾਲ ਸੁਣਿਓ, ਜਵਾਬ ਕਿੱਡਾ ਸੁੰਦਰ ਹੈ। ਪਾਤਸ਼ਾਹ ਕਹਿੰਦੇ, ਤਨ ਮਨ ਅਰਪਿਓ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਵਾਹ ਵਾਹ ਮੇਰੇ ਗੁਰੂ ਰਵਿਦਾਸ, ਤੇਰੀ ਬਾਣੀ ਅਪਰੰਪਾਰ ਹੈ, ਧੰਨ ਹੈ ਤੂੰ ਗੁਰੂ ਰਵਿਦਾਸ। ਪਾਤਸ਼ਾਹ ਕਹਿੰਦੇ ਨੇ, ਪੰਡਤ ਜੀ ਇਹ ਲਲੇਰ ਨਾਲ ਧੂਫ ਨਾਲ ਰੱਬ ਨਹੀਂ ਮਿਲਣਾ। ਤਨ ਮਨ ਅਰਪਿਓ ਪੂਜ ਚਰਾਵੋ, ਆਪਣਾ ਤਨ ਤੇ ਮਨ ਗੁਰੂ ਦੇ ਚਰਨਾਂ ਵਿੱਚ ਭੇਂਟ ਕਰਦੇ, ਗੁਰ ਪ੍ਰਸਾਦ ਨਿਰੰਜਨ ਪਾਵੋ। ਉਹ ਗੁਰੂ ਦਾ ਪ੍ਰਸ਼ਾਦ, ਇੱਕ ਹੁੰਦਾ ਜੀ ਪ੍ਰਸ਼ਾਦ ਜਿਹੜਾ ਉਹ ਦੇਗ ਕਾਊਂਟਰ ਤੇ ਮਿਲ ਰਿਹਾ, ਇੱਕ ਹੈ ਪ੍ਰਸਾਦ ਗੁਰੂ ਕਿਰਪਾ। ਇਹ ਪ੍ਰਸਾਦ ਹੈ, ਇੱਦਾਂ ਹੱਥ ਫੈਲਾਓਗੇ ਪ੍ਰਸ਼ਾਦ ਮਿਲ ਜਾਏਗਾ। ਮਨ ਰੂਪੀ ਝੋਲੀ ਗੁਰੂ ਦੇ ਸਾਹਮਣੇ ਫੈਲਾਓਗੇ, ਗੁਰ ਪ੍ਰਸਾਦ ਮਿਲ ਜਾਏਗਾ। ਬਸ ਭੇਦ ਹੀ ਹੈ। ਕਹਿ ਦਾਂਗੇ ਜੇ ਕੋਈ ਆਵਾਜ਼ ਮਾਰੇ ਹਾਂ, ਅਗਲੀ ਵਾਰ ਕਹਿ ਦਾਂਗੇ ਹਾਂਜੀ। ਭਾਵ ਅਰਥ ਦੋਨਾਂ ਦਾ ਇੱਕੋ ਹੀ ਹੈ, ਪਰ ਤਸਵੀਰ ਬਦਲ ਗਈ। ਹਾਂ, ਹਾਂਜੀ, ਭਾਵ ਅਰਥ ਇੱਕੋ ਹੀ ਹੈ, ਮਾਫ ਕਰਨਾ, ਅਰਥ ਇੱਕੋ ਹੀ ਹੈ, ਭਾਵ ਅਲੱਗ-ਅਲੱਗ ਹੈ, ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਪ੍ਰਸ਼ਾਦ ਉੱਥੇ ਇਦਾਂ ਬੁੱਕ ਕੀਤਾ, ਇਦਾਂ ਹਥੇਲੀ ਕੀਤੀ, ਇਦਾਂ ਹੱਥ ਕੀਤੇ ਅੱਡੇ, ਗੁਰੂ ਦੀ ਕਿਰਪਾ ਪੰਜ ਤੱਤ ਦਾ ਬਣਿਆ ਪ੍ਰਸ਼ਾਦ ਛਕ ਲਿਆ। ਮਨ ਦੀ ਝੋਲੀ ਗੁਰੂ ਸਾਹਮਣੇ ਫੈਲਾਈ ਤੇ ਗੁਰ ਪ੍ਰਸਾਦ ਮਿਲ ਜਾਣਾ ਹੈ। ਤਨ ਮਨ ਅਰਪਿਓ, ਤਨ ਤੇ ਮਨ ਅਰਪ ਦੇ ਗੁਰੂ ਨੂੰ। ਬਸ ਫਿਰ ਕੀ ਸੀ, ਪੰਡਤ ਨੇ ਫਿਰ ਅਰਪ ਦਿੱਤਾ। ਪੰਡਤ ਨੇ ਫਿਰ ਆਪਣਾ ਤਨ ਤੇ ਮਨ ਅਰਪ ਦਿੱਤਾ ਮੇਰੇ ਗੁਰੂ ਰਵਿਦਾਸ ਨੂੰ। ਰੱਖਿਆ ਚਰਨਾਂ ਵਿੱਚ ਥਾਲ, ਕਹਿੰਦਾ ਪਾਤਸ਼ਾਹ ਹੁਣ ਕਿਰਪਾ ਕਰ ਦੇ ਮੇਰੇ ਤੇ। ਗੁਰੂ ਨੇ ਕਰ ਦਿੱਤੀ। ਹੁਣ ਪਿਆਰਿਓ ਤੁਹਾਨੂੰ ਵੀ ਇਹ ਬੇਨਤੀ ਹੈ ਕਿ ਤਨ ਮਨ ਅਰਪਿਓ ਪੂਜ ਚਰਾਵੋ।